and you are threatening give no, me wait, wait, one second it is the other way around. no you no, are no, no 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 i will tell, tell you i will tell you i tell you no nobody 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 you have one. please tell me how i will tell My you one, one second start no confidence lack hai apni identity disclose kar kon hai ji mera sare koi teenu teenu samsevak sahab khalle hue hai usi jo hai bagdhan tumhe house call sawan start recording give me everything what is happening may be already no no you have not told me anything i want to know what is going on ਆਹ ਪਲੀਜ਼ ਮੇਰੇ ਵਾਈਫ ਨਾਲ ਕੋਈ ਮੈਂ ਪਿੱਛੇ ਹੋ ਜਾਓ ਪਿੱਛੇ ਹੋ ਜਾਓ ਆਰਾਮ ਨਾਲ ਪਿੱਛੇ ਹੋ ਜਾਓ ਡੋਨਟ ਮਿਸਬੀ ਵਿਦ ਮਾਈ ਵਾਈਫ ਸਭ ਪਿੱਛੇ ਹੋ ਜਾਓ ਬੀਪੀ ਸਭ ਪਿੱਛੇ ਪਿੱਛੇ ਹੋ ਜੀ ਪਲੀਜ਼ ਮੂਵ ਬਸ ਆ ਜੀ ਤੁਸੀਂ ਆਓ ਆ ਜਾਓ ਬੁਲਾ ਯਾਰ ਮੈਂ ਤੈਨੂੰ ਤੈਨੂੰ ਪਿਆ ਕਿ ਬੁਲਾ ਉਹਨਾਂ ਨੂੰ ਉੱਤੇ ਉਹਨਾਂ ਨੂੰ ਸਾਨੂੰ ਉੱਤੇ ਨਹੀਂ ਆਉਣ ਦਿੰਦੇ ਕੋਲੋ ਬੁਲਾ ਲੈ ਤੂੰ ਕੋਣ ਕਾ ਛਾਲ ਮਾਰੋ ਗੇਟ ਦੇ ਉੱਪੋਂ ਦੀ ਆ ਜਾਓ ਅੰਦਰ ਸਰ ਬੁਲਾਓ ਇਹਨਾਂ ਨੂੰ ਪਤਾ ਲੱਗੇ ਕਿ ਕੀ ਹੋ ਰਿਹਾ ਤੇ ਕੇ ਇਸ ਤਰ੍ਹਾਂ ਸਰਕਾਰਾਂ ਧੱਕਾ ਕਰਦੀਆਂ ਨੇ ਹੂ ਇਜ਼ ਦਿਸ ਡੋਨਟ ਵਰੀ ਡੋਨਟ ਵਰੀ ਮੈਂ ਸੁਣਿਆ ਆਲਰੇਡੀ ਪਿਛਲੇ 15 ਦਿਨ ਮੈਂ ਤਾਂ ਕੋਈ ਗੱਲ ਨਹੀਂ ਕੀਤੀ ਹਾਂ ਅਵਲ ਲੇਡੀ ਇਨਸਪੈਕਟਰ ਦੇ ਸਿਸਟਮ ਹਾਂ ਕੀ ਜੀ ਹਾਂ ਜੀ ਹਾਂ ਜੀ ਮੈਂ ਸੋ ਵਾਟ ਇਜ਼ ਯੋਰ ਪ੍ਰੋਬਲਮ ਜੀ ਹਾਊ ਹੈਵ ਯੂ ਬਾਜਡ ਇਨ ਟੂ ਮਾਈ ਹਾਊਸ ਵਿਦਆਊਟ ਮਾਈ ਨੋਲੇਜ ਦੈਟਸ ਮੀ ਫਰੈਂਡ ਨਾ ਦੱਸੋ ਦੱਸੋ ਦਾਸੀ ਨਹ ਉਹ ਹੀ ਸੈਡ ਇਹ ਦੱਸਣ ਦੇ ਤੁਸੀਂ ਕਹਿ ਰਹੇ ਹੋ ਪੀਸ ਮੀਮਮ ਲੀਗਲ ਦੱਸ ਰਹੇ ਹੈ ਦੱਸੋ ਕੋਈ ਨਹੀਂ ਕੋਣਾ ਤੋਂ ਦੋਣਾ ਤੋਂ 10 ਕੋਣ ਦਾ ਹੈ ਤੁਸੀਂ ਮਲਾ ਦੋ ਤੂੰ ਨਹੀਂ ਕੋਈ ਮੁਨਾਜ਼ਮ ਨਹੀਂ ਹੈ ਚਲੋ ਫਿਰਟ ਉਸੇ ਮੇਰਾ ਬੰਦਾ ਹੈ ਜੀ ਤੁਸੀਂ ਦੱਸੋ ਇਧਰ ਦੇਖੋ ਹਾਂ ਬਣਾ ਲਓ ਬਣਾ ਲਓ ਬਣਾ ਲਓ ਸਭ ਦੀ ਬਣਾ ਲਓ ਜਮਾ ਘਬਰਾਣਾ ਤੂੰ ਕੋ ਨਾ ਤੂੰ ਮੈਨੂੰ ਦੋ ਮੇਰੇ ਨਾਲ ਗੱਲ ਕਰੋ ਆਪਦੇ ਪੀਏ ਨੇ ਵੇ ਛੱਡ ਪਰਾਂ ਯਾਰ ਤੂੰ ਇੱਕ ਮਿੰਟ ਤੂੰ ਮੇਰੇ ਨਾਲ ਗੱਲ ਕਰੋ ਜਿਹੜਾ ਤੁਸੀਂ ਥ੍ਰੈਟ ਕਰ ਰਹੇ ਹੋ ਨਾ ਮੇਰੇ ਦਫ਼ਤਰ 'ਚ ਇਹ ਕਦੇ ਕਿਸੇ ਨੂੰ ਕਦੇ ਕਿਸੇ ਨੂੰ ਯੂ ਟਾਕ ਟੂ ਮੀ ਆਮ ਹੇਅਰ ਕਿਸੇ ਦਾ ਨਾਮ ਪੁੱਛਣਾ ਥੈਟ ਨਹੀਂ ਜਿਸੇ ਕੋਈ ਜੇ ਤੁਹਾਡੀ ਟੋਨ ਹੈ ਨਾ ਜੀ ਜਿਹੜੀ ਤੁਹਾਡੀ ਟੋਨ ਐਂਡ ਟੈਨਰ ਹੈ ਸਾਰੇ ਸੁਣਦੇ ਮੇਰੇ ਨਹੀਂ ਨਹੀਂ ਅੱਛਾ ਸੁਭਾਉ ਹਾਵਾ ਆਈ ਆਸਕਿੰਗ ਮਿਸ ਲੀਗਨ ਹਾਂ ਯਾ ਦਾ ਐਮ ਐਲ اے ਛਿਆਰ ਆਈ ਐਮ ਹੇਅਰ ਆਮ ਅ ਫਾਰਮਰ ਮਿਨਿਸਟਰ ਤੁਸੀਂ ਦੱਸੋ ਗੱਲ 1 ਮਿੰਟ ਵਿਦ ਯੂਰ ਰਿਸਪੈਕਟ ਵਿਦ ਯੂਰ ਰਿਸਪੈਕਟ ਜੀ ਕੈਨ ਆਈ ਟਾਕ ਫॉर ਸਮਨ ਲੇਡੀ ਆਈ ਹੈਵ ਬੀਨ ਟੋਲਡ 30 people have entered my house, pushed their way through. No, I, I was down. Excuse me, can I finish talking? No. Please let me finish talking. the right way 1 uh, minute ji i don't know who you are no no 20 minute to lagatar sun rahe ho ki mere darwaza andar tod ke kaun wadan di koshish kiti hai ji thonu kya gaya ki 2 minute baitho mila dene halat jana utthe galla hongi halat te ta jaamange tusi vi jaoge koi problem nahi excuse me ji you have come to my house this is my house ओके दिस इज योर यस दिस इज माय हाउस आई इट इज इट इज दैट्स नॉट आई थिंक मेंटी कुछ ਤੁਹਾਨੂੰ ਇੱਕ ਮੈਂ ਗੱਲ ਦੱਸਾਂ ਤੁਸੀਂ ਨਾ ਵਿਜੀਲੈਂਸ ਮਹਿਕਮਾ ਦਾ ਇਹ ਮਤਲਬ ਨਹੀਂ ਤੁਸੀਂ ਜੋ ਕੁਝ ਕਰ ਰਹੇ ਹੋ ਨਾ ਮੈਨੂੰ ਬੜੀ ਚੰਗੀ ਤਰ੍ਹਾਂ ਪਤਾ ਪਿਛਲੇ ਦਿਨ ਸੱਚੀ ਗੱਲ ਕੀ ਹਾਲ ਜੀ ਹਾਂ ਜੀ ਹਾਂ ਐਸਐਸਪੀ ਸਾਹਿਬ ਜੀ ਇੱਕ ਨਾ ਕੁਝ ਕਰਨਾ ਤੁਸੀਂ ਉਹ ਦੱਸਦੇ ਹੋ ਕਿ ਮੈਂ ਆਹੀ ਗੱਲ ਕਹਿ ਰਿਹਾ ਆਪ ਬੰਦਾ ਤੁਹਾਡੇ ਡੀਐਸਪੀ ਸਾਹਿਬ ਧੱਕੇ ਨਾਲ ਦਰਵਾਜ਼ੇ ਅੰਦਰ ਵੜੇ ਆ ਜੀ ਔਰ ਧੱਕੇ ਨਾਲ ਵੜ ਕੇ ਮੈਂ ਇਹਨਾਂ ਨੂੰ ਚਾਰ ਵਾਰੀ ਕਿਹਾ ਕਿ ਬਹਿ ਜਾਓ ਆਈ ਐਮ ਨਾਟ ਗੋਇੰਗ ਐਨੀਵੇਅਰ ਕੋ ਜੋ ਕਹਿਣਾ ਹੈ ਵਿਜੀਲੈਂਸ ਦੇ ਮੈਂ ਆਪ ਕੋਆਪਰੇਟ ਕਰਨ ਨੂੰ ਤਿਆਰ ਹਾਂ ਮੈਨੂੰ ਪਹਿਲਾਂ ਪਤਾ ਵਿਜੀਲੈਂਸ ਦਾ ਪਰਚਾ ਹੋਣਾ ਪਰ ਮਾਰ ਨੂੰ ਬਦਲਤਾ ਗੁਰਵਿੰਦਰ ਨੂੰ ਬਦਲਤਾ ਕਿੰਨਿਆਂ ਜੀਜੀਪੀ ਨੂੰ ਬਦਲਤਾ ਮੈਨੂੰ ਨਹੀਂ ਪਤਾ ਵਾਟ ਇਜ਼ ਗੋਇੰਗ ਬਿਲਕੁਲ ਕਰੋ ਬਟ ਥਿਸ ਇਸ ਨਾਟ ਦ ਵੇ ਜੀ ਤੁਸੀਂ ਮੈਨੂੰ ਗੱਲ ਦੱਸੋ 30 ਬੰਦੇ ਕੋਈ ਭੱਜ ਰਿਹਾ ਜੀ ਕੀ ਕੋਈ ਭੱਜ ਰਿਹਾ ਨਹੀਂ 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 ਹੱਥ ਦਾ ਜੋੜੇ ਹੀ ਨਹੀਂ ਹਲੇ ਤੱਕ ਦਾ ਦਰਵਾਜ਼ਿਆਂ ਤੇ ਮਾਰੀ ਗਏ ਦਰਵਾਜ਼ੇ ਤੇ ਠੁੱਟ ਮਾਰੀ ਗਏ ਨਹੀਂ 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 ਆ ਹੁਣ ਬਦਲੀਏ ਟੋਲ ਸਤੇ ਤੋ ਬਹੁਤ ਬਡਾ ਨਹੀਂ ਤੋ ਤੁਸੀਂ ਆਪਣਾ ਗੋਰਡਨ ਫੋਰਸਿੰਗ ਅਥਾਰਟੀ ਆਈ ਏਮ ਅਨਸੇਬਲ ਟੂ ਦ ਲਾਅ ਆਈ نو ਯੂ ਆਰ ਦਾ ਥੋਟੀ ਯੂ ਡੋਨਟ ਨੀਡ ਟੂ ਫੋਰਸ ਯਰ ਵੇ ਥਰੂ ਦਸੋ ਜੀ ਠੱਕੇ ਨਾਲ ਬੜੇ ਕਿ ਨਹੀਂ ਬੜੇ ਸਕਣਾ ਇਹ ਸਕਦੇ ਨਾ ਨਾ ਕਿਸੇ ਨੂੰ ਨਹੀਂ ਪੁੱਛਿਆ ਆ ਤੁਸੀਂ ਮੈਨੂੰ ਇੱਕ ਗੱਲ ਦੱਸਿਓ ਸਿਰ ਅੱਪ ਨਹੀਂ ਬੋਲ ਸਕੇ ਆਈ ਰੀਲੀ ਵਾਂਟ ਟੂ ਨੋ ਮੈਨੂੰ ਇੱਕ ਗੱਲ ਦੱਸਿਓ ਨਹੀਂ ਨਹੀਂ ਇੱਕ ਮਿੰਟ ਜੀ ਇੱਕ ਮਿੰਟ ਬੰਦ ਸਕੇ ਆਈ ਰੀਲੀ ਤੁਸੀਂ ਐਡੇ ਦੋਵੇਂ ਸਿਆਣੇ ਅਫਸਰ ਹੋ ਜੀ ਮੈਨੂੰ ਬਗ ਦੱਸੋ ਇੰਨੀ ਫੋਰਸ ਦੀ ਲੋਟ ਹੈ ਕੋਈ ਕਿਸੇ ਨੂੰ ਰਜਿਸਟਰ ਕਰ ਰਿਹਾ ਕਿਸੇ ਤਰੀਕੇ ਨਾਲ ਕੋਈ ਕੁਝ ਕਰ ਰਿਹਾ ਤੇ ਮਤਲਬ ਬਾਹਰ 30 ਬੰਦੇ ਖਲੋਤੇ ਮੇਰੇ ਕਮਰੇ 'ਚ 25 ਬੰਦੇ ਖਲੋਤੇ ਮੈਂ ਲੋਕਾਂ ਨਹੀਂ ਨਹੀਂ ਤੁਸੀਂ ਆਰਾਮ ਨਾਲ ਬਿਠਾਓ ਮੈਂ ਤਾਂ ਤੁਹਾਨੂੰ ਕਹਿ ਰਿਹਾ ਆਰਾਮ ਨਾਲ ਬਿਠਾਓ ਆ ਬਿਠਾਓ ਇਹਨਾਂ ਨੂੰ ਕੱਢੋ ਆ ਤੁਸੀਂ ਬੈਠੋ ਸੀਨੀਅਰ ਅਫਸਰ ਬੈਠੋ ਬੈਠੋ ਆਰਾਮ ਨਾਲ ਹਾਲ 'ਚ ਆ ਜਿਓ ਸਿਟ ਡਾਊਨ ਹੋ ਜਾਓ ਫਲੈਟ ਹਾਲ ਮੈਂ ਹੋਇਆ ਦੋ ਕਿ ਉਹ ਨਾ ਟਾਕਿੰਗ ਐਨੀਥਿੰਗ ਟੂ ਦਾ ਲਾਇਰ ਜੀ ਆਹ ਬੈਠ ਬੈਹ ਜੋ ਚਾਹ ਪਾਣੀ ਭਲਾਓ ਇਹਨਾਂ ਨੂੰ ਸਭ ਨੂੰ ਅੰਨ ਤੁਸੀਂ ਮੇਰੀ ਰਿਕਵੈਸਟ ਹੈ ਜੀ ਆਹ 바ਰ ਮੇਰੇ ਦਰਵਾਜੇ ਜਿਹੜੇ ਬੰਦ ਕੀਤੇ ਹੋ ਉਹ ਤਾਂ ਖੋਲ ਦਿਓ ਉਹ ਤਾਂ ਨਹੀਂ ਨਾ ਬੰਦ ਹੋ ਸਕਦੇ ਤੱਕੇ ਨਾ ਕੀ ਦਰਵਾਜੇ ਬੰਦ ਕਰਨ ਨੂੰ ਕਿ ਆਹ ਭਗਵੰਤ ਮਾਨ ਸਾਹਿਬ ਨੇ ਫਿਰ ਖੋਲ ਦਿਓ ਦਰਵਾਜੇ ਦਰਵਾਜੇ ਬੰਦ ਕਰਨ ਨੂੰ ਤਾਂ ਨਹੀਂ ਕਿਹਾ ਕਿਸੇ ਨੇ ਲੈਟ ਮੀ ਕਾਲ ਮਾਈ ਲਾਇਰਸ ਲਾਇਰਸ ਨੂੰ ਬੁਲਾ ਲਓ ਜੀ ਜਿਸ ਕੋਲ ਆਫ दैट ਆਪਣੇ ਨੂੰ ਆਪਣੇ ਦਮ ਵੀ ਐਟਾ ਮੈਨੂੰ ਇੱਕ ਗੱਲ ਦੱਸੋ ਇਹ ਮੇਰੇ ਜਿਹੜੇ ਬਾਰ ਬੰਦਿਆਂ ਨੂੰ ਅੰਦਰ ਕਿਉਂ ਨਹੀਂ ਆਉਣ ਦਿੱਤਾ ਜਾ ਰਿਹਾ ਨਹੀਂ ਕੋਈ ਰੋਕੇ ਨਹੀਂ ਨਹੀਂ ਰੋਕਿਆ ਜੀ ਗੇਟ ਬੰਦ ਹੈ ਜੀ ਮੈਂ ਹਾਉਸ ਕੋਲ ਆਦੇ ਨਾ ਅਮੀ ਇਸ ਡੈਟ ਕਿਉਂ ਆਇਆ ਇੱਕ ਨਾ ਬੀ ਐਮ ਐਲ اے ਸਾਹਿਬ ਨੂੰ ਲੈ ਜਾ ਗੇਟ ਤੇ ਵੀਡੀਓ ਬਣਵਾਓ 8 10 ਤੇ ਜੇ ਕੋਈ ਬਾਹਰ ਮੀਡੀਆ ਵਾਲੇ ਨੂੰ ਨਹੀਂ ਆਣ ਦੇ ਰਹੇ ਜਰਾ ਇੱਥੋਂ ਹੀ ਦੇਖ ਲਓ ਖੋਲ ਹਾਏ ਅਮੀ ਹਾਉ ਯੂ ਹੈਵ ਐਂਟਰਡ ਮਾਈ ਹਾਉਸ ਵਿਦ 30 ਪੀਪਲ ਐਂਡ ਵਾਸ ਚੇਰ ਵੇ ਥਰੂ ਤੇਰੇ ਨਿੱਕੇ ਨਿੱਕੇ ਨਿਆਣਿਆਂ ਨੂੰ ਤੁਸੀਂ ਟੈਰਰਾਈਜ਼ ਕੀਤਾ ਯੂ ਹੈਵ ਟੈਰਰਾਈਜ਼ਡ ਮਾਈ ਚਿਲड्रन ਦਰਬਾਰ ਸਾਹਿਬ ਮੱਥਾ ਟੇਕਣ ਚੱਲੇ ਸੀ ਔਰ ਜੋ ਤੁਹਾਡਾ ਡਿਪਟੀ ਸਾਹਿਬ ਬਿਹੇਵੀਅਰ ਹੈ ਨਾ ਕਮਾਲ ਹੈ ਲੱਗਦਾ ਜਿਵੇਂ ਆਮ ਆਦਮੀ ਪਾਰਟੀ ਨੇ ਤੁਹਾਨੂੰ ਤਾਂ ਕੁਝ ਸਪੈਸ਼ਲ ਰეკਮੈਂਡੇਸ਼ਨ ਮਿਲਣੀ ਹੈ ਦੋ ਵਾਰ ਮਿਲਣੀ ਚਾਹੀਦੀ ਬਿਕਾਉਸ ਥਿਸ ਇਜ਼ ਟੋਟਲ ਲੋਟ ਜਾਂ ਧੱਜਿਆ ਉਡਾਉਣੀਆਂ ਕੋਈ ਤੁਹਾਡੇ ਤੋਂ ਸਿੱਖ ਮਤਲਬ ਤੁਸੀਂ ਆ ਰਾਮ ਨਾਲ ਆਓ ਕੌਣ ਪ੍ਰੋਸੈਸ ਤੋਂ ਭਜੂਗਾ ਐਵਰੀਬਾਡੀ ਆਸ ਟੂ